ਗਰੀਬ ਪਰਿਵਾਰ ਤੇ ਟੁੱਟਿਆ ਦੁੱਖਾ ਦਾ ਪਹਾੜ ਕਮਰੇ ਦੀ ਛੱਤ ਡਿੱਗ ਜਾਂਦੀ ਹੈ ਬੇਹਦੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਦੱਸਦੇ ਕਿ ਮਲਬੇ ਦੇ ਹੇਠ ਆਉਣ ਦੇ ਨਾਲ ਚਾਰ ਬੱਚੇ ਔਰਤ ਸਮੇਤ ਪੰਜ ਜੀ ਜਿਹੜੇ ਕੀ ਜ਼ਖਮੀ ਹੋ ਜਾਂਦੇ ਨੇ ਪਰਿਵਾਰ ਦੇ ਕੋਲ ਇਲਾਜ ਦੇ ਲਈ ਵੀ ਪੈਸੇ ਨਹੀਂ ਹੈ ਤਾਂ ਮਰ ਦੀ ਗੁਹਾਰ ਲਗਾਈ ਜਾ ਰਹੀ ਹੈ ਦਰਅਸਲ ਇਹ ਮਾਮਲਾ ਫਤੇਗੜ ਚੋੜੀਆਂ ਦੇ ਨਾਲ ਲੱਗਦੇ ਅੱਧਾ ਕਿਲੋਮੀਟਰ ਦੂਰ ਪਿੰਡ ਪਿੰਡੀ ਵਿਖੇ ਅੱਜ ਜਿਹੜੀ ਕਿ ਬੀਤੀ ਸ਼ਾਮ ਨੂੰ ਕਰੀਬ ਪਰਿਵਾਰ ਦੇ ਕਮਰੇ ਦੀ ਛੱਤ ਡਿੱਗ ਜਾਂਦੀ ਹੈ ਤੇ ਗਿਰਨ ਦੇ ਨਾਲ ਡਿੱਗਣ ਦੇ ਨਾਲ ਇੱਕ ਔਰਤ ਅਤੇ ਉਸ ਦੇ ਤਿੰਨ ਬੱਚੇ ਇੱਕ ਛੋਟੀ ਦੋਤੀ ਸਮੇਤ ਪਰਿਵਾਰ ਦੇ ਪੰਜ ਜੀ ਜ਼ਖਮੀ ਹੋ ਜਾਂਦੇ ਨੇ ਤਾਂ ਬੇਹਦੀ ਦੁਖਦਾਈ ਖਬਰ ਸਾਹਮਣੇ ਆ ਰਹੀ ਜਿੱਥੇ ਕਿ ਕੱਲ ਪੰਜਾਬ ਦੇ ਵਿੱਚ ਤੇਜ਼ ਹਵਾ ਚੱਲ ਰਹੀ ਸੀਗੀ ਤਾਂ ਦੱਸਦੇ ਕਿ ਜ਼ਖਮੀਆਂ ਨੂੰ ਫਤਿਹਗੜ ਚੋੜੀਆਂ ਦੇ ਰੰਦਾਵਾ ਪ੍ਰਾਈਵੇਟ ਹਸਪਤਾਲ ਦੇ ਵਿਖੇ ਦਾਖਲ ਕਰਵਾਇਆ ਗਿਆ ਇਹ ਸੰਬੰਧੀ ਜ਼ਖਮੀ ਹੋਈ ਔਰਤ ਸੰਦੀਪ ਕੌਰ ਪਰਿਵਾਰਕ ਮੈਂਬਰਾ ਤੇ ਗਵੰਡੀਆਂ ਅਤੇ ਪਰਿਵਾਰਕ ਦੇ ਮੁਖੀ ਰਿੰਕੂ ਮਸੀ ਜੋ ਕਿ ਰਿਕਸ਼ਾ ਚਲਾਉਂਦਾ ਹੈ ਨੇ ਰੋਂਦੇ ਹੋਏ ਦੱਸਿਆ ਕਿ ਬੀਤੇ ਕੱਲ ਹੋਈ ਬਾਰਿਸ਼ ਦੇ ਕਾਰਨ ਉਨਾਂ ਦਾ ਜਿਹੜਾ ਕਿ ਸਾਰਾ ਕਮਰਾ ਜਿਸ ਦੇ ਵਿੱਚ ਉਹ ਰਹਿੰਦੇ ਸਨ ਕਾਫੀ ਖਸਤਾ ਹਾਲਤ ਦੇ ਵਿੱਚ ਸੀਗੇ ਤੇ ਉਹ ਕੱਲ ਤੋਂ ਹੀ ਕਵਰੇਜ ਦੇ ਵਿੱਚ ਨਹੀਂ ਜਾ ਰਹੇ ਸਨ ਤਾਂ ਬੱਚੇ ਅਤੇ ਔਰਤ ਤੇ ਛੋਟੇ ਚਾਰ ਬੱਚੇ ਦੱਸੇ ਕਮਰੇ ਦੇ ਵਿੱਚ ਹੀ ਗਏ ਸਨ ਕਿ ਕਮਰੇ ਦੀ ਅਚਾਨਕ ਛੱਤ ਡਿੱਗ ਜਾਂਦੀ ਹੈ ਜਿਸ ਦੇ ਨਾਲ ਇਹ ਬੱਚੇ ਸਾਰੇ ਪੂਰਾ ਪਰਿਵਾਰ ਮਲਬੇ ਦੇ ਹੇਠਾਂ ਆ ਜਾਂਦਾ ਹੈ ਤੇ ਸਾਰਾ ਸਮਾਨ ਜਿਹੜਾ ਕਿ ਉੱਥੇ ਤਹੱਸ ਨੈਸ ਹੋ ਜਾਂਦਾ ਦੱਸਦੀ ਹੈ ਕਿ ਮੁੱਢਲੀ ਸਹਾਇਤਾ ਦੇ ਕੇ ਲੋਕਾਂ ਨੇ ਉਹਨਾਂ ਨੂੰ ਦੱਸਦੀ ਹੈ ਕਿ ਦਾਖਲ ਕਰਵਾਇਆ ਸਰਕਾਰੀ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਹੈ ਤਾਂ ਪਰਿਵਾਰਕ ਮੈਂਬਰਾਂ ਨੇ ਗੁਹਾਰ ਲਗਾਉਂਦੇ ਹੈ ਕਿਹਾ ਹੈਗਾ ਕਿ ਮਾਲੀ ਮਦਦ ਕੀਤੀ ਜਾਵੇ ਉਹਨਾਂ ਨੇ ਇਹ ਵੀ ਗੱਲਾਖੀ ਹੈ ਕਿ ਉਹਨਾਂ ਦੇ ਰਹਿਣ ਦੇ ਲਈ ਇੱਕ ਹੀ ਕਮਰਾ ਸੀ ਜੋ ਕਿ ਉਹ ਵੀ ਡਿੱਗਿਆ ਤੇ ਦੂਜਾ ਉਸ ਦਾ ਸਾਰਾ ਪਰਿਵਾਰ ਜ਼ਖਮੀ ਹਾਲਤ ਦੇ ਵਿੱਚ ਤੜਫ ਰਿਹਾ ਹੈ ਤਾਂ ਪੰਜਾਬੀਓ ਵੱਧ ਤੋਂ ਵੱਧ ਇਹ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਜੇ ਕੋਈ ਪੰਜਾਬੀ ਵੀਰ ਇਹ ਇਸ ਪਰਿਵਾਰ ਦੇ ਲਈ ਮਦਦ ਲਈ ਅੱਗੇ ਆਉਂਦਾ ਹੈ ਤਾਂ ਇਸ ਪਰਿਵਾਰ ਦੇ ਲਈ ਬੇਹਦ ਵੱਡੀ ਜਿਹੜੀ ਕਿ ਮਦਦ ਹੋ ਸਕਦੀ ਹੈ ਤਾਂ ਇਹ ਖਬਰ ਜਿਹੜੀ ਕਿ ਵੱਤੋ ਜ਼ਰੂਰ ਸਾਂਝੀ ਕਰਿਓ ਤੇ ਉੱਥੇ ਹੀ ਜ਼ਖਮੀਆਂ ਜ ਸੰਦੀਪ ਕੌਰ ਪਤਨੀ ਰਿੰਕੂ ਮਸੀਹ ਛੋਟਾ ਬੱਚਾ ਸੁਮਿਤ ਜਿਹੜਾ ਕਿ ਸੁਨੀਤ ਕੌਰ ਤੇ ਕਾਫੀ ਜਿਹੜਾ ਕਿ ਪੂਰਾ ਪਰਿਵਾਰ ਪੰਜ ਜੀ ਸੀਗੇ ਜੋ ਕਿ ਦੱਸਦੀ ਹੈ ਕਿ ਜ਼ਖਮੀ ਹੋ ਜਾਂਦੇ ਨੇ ਇਸ ਬਾਬਤ ਰਿੰਕੂ ਮਸੀ ਜੋ ਕਿ ਇਸ ਕਮਰੇ ਦਾ ਮਾਲਕ ਸੀਗਾ ਉਹਦਾ ਕੀ ਕੁਝ ਕਹਿਣਾ ਹੈ ਤੇ ਜਿਹੜਾ ਕਿ ਪਤਨੀ ਹੈ ਤੇ ਹੋਰ ਲੋਕਾਂ ਦਾ ਕੀ ਕੁਝ ਕਹਿਣਾ ਹੈਗਾ ਉਹ ਤੁਹਾਨੂੰ ਸੁਣਾਉਂਦੇ ਆ ਸਾਡੇ ਨਾਲ ਮੀਂਹ ਪੈਂਦਾ ਸੀ ਰਾਤੀ ਤੇ ਚਲੋ ਰਾਤੀ ਅਸੀਂ ਆਪਣੇ ਤਾਇਏ ਘਰ ਸੁੱਤੇ ਆ ਤੇ ਦਿਨੇ ਅਸੀਂ ਘਰ ਜਾ ਕੇ ਸਫਾਈ ਸੋਈ ਕੀਤੀ ਆ ਤੇ ਮੈਂ ਰਿਕਸ਼ਾ ਚਲਾਉਣਾ ਆ ਤੇ ਰਿਕਸ਼ੇ ਤੋਂ ਬਾਅਦ ਚਮੜ ਕੇ ਮੈਂ ਆਪਣੇ ਕੰਮ ਤੇ ਆ ਗਿਆ ਵਾਂ ਤੇ ਕੰਮ ਚਲੋ ਸਾਰੀ ਦਿਹਾੜੀ ਮੈਂ ਰਿਕਸ਼ਾ ਚਲਾਉਂਦਾ ਰਹਿਣਾ ਤੇ ਬਾਲੇ ਵਾਲੀ ਛੱਤ ਸੀ ਤੇ ਮੈਨੂੰ ਹੁਣ ਫੋਨ ਆਇਆ ਨਾ ਕਿ ਤੁਹਾਡੀ ਛੱਤ ਡਿੱਗ ਪਈ ਆ ਤੇ ਮੈਂ ਮਾਲੇਵਾਲ ਹਾਂ ਮਾਲੇਵਾਲੋਂ ਮੈਂ ਫੁੱਲ ਸਪੀਟੇ ਰਖਸ਼ੇ 'ਚ ਆਇਆ ਜੇ ਤੇ ਮੈਂ ਹੁਣ ਆਣ ਕੇ ਵੇਖਿਆ ਮੇਰੇ ਬੱਚਿਆਂ ਦਾ ਹਾਂਜੀ 7 ਕਿਲੋਮੀਟਰ ਫੁੱਲ ਸਪੀਟੇ ਤੇ ਛੱਤ ਡਿੱਗ ਪਈ ਮੈਨੂੰ ਪਤਾ ਨਹੀਂ ਲੱਗਾ ਕਿ ਫੁੱਲ ਸਪੀਟੇ ਆਇਆ ਜੇ ਇੱਥੇ ਆਣ ਕੇ ਮੈਨੂੰ ਰਾਹ 'ਚ ਮੁੰਡੇ ਨੇ ਮੋੜਿਆ ਮੈਨੂੰ ਰਾਹ 'ਚ ਵੀ ਤੇਰੇ ਬੱਚੇ ਹਸਪੀਟਲ ਪਹੁੰਚਾਤੇ ਆ ਚਲੋ ਧੰਨਵਾਦ ਪਿੰਡ ਵਾਲਿਆਂ ਦਾ ਜਿਨ੍ਹਾਂ ਨੇ ਕੱਢੇ ਆ ਇੰਨਾ ਹੀ ਸ਼ੁਕਰ ਬੜਾ ਬੱਚੇ ਵਿਚਾਰਤੇ ਮੇਰੇ ਨਹੀਂ ਮੈਂ ਧੰਨਵਾਦ ਕਰਦਾ ਮੈਂ ਮੰਗ ਕਰਦਾ ਇਹ ਕਿ ਮੇਰਾ ਕੋਈ ਹੱਲ ਕੀਤਾ ਜਾਵੇ ਮੇਰੇ ਤਿੰਨ ਬੱਚੇ ਆ ਤੇ ਇੱਕ ਮੇਰੀ ਨਾਲ ਦੀ ਆ ਉਹਨਾਂ ਦੇ ਇੱਕ ਦੋਤੀ ਆ ਆ ਤਿੰਨ ਬੱਚੇ ਵਿਚਾਰ ਘਾੜੀ ਨੇ ਹਾਂਜੀ ਦੋ ਦੋ ਸੀਰੀਅਸ ਆ ਇੱਕ ਤੇ ਚਲੋ ਠੀਕ ਆ ਤੇ ਨਾਲ ਦੀ ਮੇਰੀ ਤੇ ਜ਼ਿਆਦਾ ਸਾਟ ਆ ਸੁੰਦੀਪ ਕੌਰ ਇੱਕ ਦਾ ਨਾਮ ਮੁੰਡੇ ਦਾ ਨਾਮ ਰਮਾਨ ਆ ਤੇ ਕੁੜੀ ਦਾ ਨਾਮ ਹੈ ਨੰਨੂ ਕਹਿੰਨੇ ਉਹਦਾ ਸੁਨੀਤ ਕੌਰ ਆ ਤੀਸਰੇ ਦਾ ਗਜਮਾਨ ਉਹਦਾ ਨਾਮ ਦਾ ਉਹਦਾ ਨਾਮ ਦਾ ਨਹੀਂ ਮੈਨੂੰ ਪਤਾ ਆ ਲਿਆ ਆ ਲਿਆ ਕਿੰਨੀ ਕਿੰਨੀ ਉਮਰ ਬੱਚਿਆਂ ਦੀ ਬੱਚਿਆਂ ਦੀ ਇੱਕ ਦੀ ਹੈਗੀ ਜੇ 4 ਸਾਲ ਜੇ 3.5 ਸਾਲ ਇੱਕ ਦੀ ਹੈਗੀ 7 ਸਾਲ ਇੱਕ ਹੈਗਾ 9 ਸਾਲਿਆਂ ਦਾ ਤੇ ਇੱਕ ਹੈਗੀ 1.5 ਸਾਲ ਦੀ ਜਿਹੜੀ ਮੇਰੀ ਦੋਤੀ ਆ ਇਤੇ ਹੀ ਆਪਣੀ ਦਰਾਨੀ ਦੇ ਘਰ ਸੌਂਗੇ ਆ ਜਾ ਕੇ ਪਰ ਅੱਜ ਮੈਂ ਸਵੇਰ ਦੀ ਘਰੇ ਆ ਗਈ ਮੈਂ ਚਲ ਸਵੇਰੇ ਕਿਹੜੀ ਕੋ ਗੱਲ ਹੋਣੀ ਮੀ ਹਟ ਗਿਆ ਵਾ ਅਈ ਸਵੇਰ ਦੇ ਅੱਜ ਗਲੀ 'ਚ ਹੀ ਰਹੇ ਆ ਨਿਆਣਿਆਂ ਨੂੰ ਵੀ ਗਲੀ 'ਚ ਹੀ ਰੱਖਿਆ ਮੈਂ ਹੁਣੇ ਹੀ ਅੰਦਰ ਗਈ 5 ਮਿੰਟ ਹੀ ਇਹਨਾਂ ਪਤਾ ਸੀ ਵੀ ਕੰਮ ਹਾਂਜੀ ਹਾਂਜੀ ਪਤਾ ਸੀ ਸਵੇਰ ਦੀ ਮੈਂ ਘਰੋਂ ਬਾਹਰ ਹੀ ਆ ਅੱਜ ਮੇਰੀ ਦਰਾਨੀ ਇਹ ਗਲਤੀ ਕਰਾ ਕੇ ਅੰਦਰ ਨਹੀਂ ਵੜੇ ਇੱਕ ਵਾਰੀ ਵੀ ਹੁਣ 5 ਮਿੰਟ ਹੀ ਅੰਦਰ ਗਏ ਹਾਂ ਤੇ ਉਸੇ ਵळे ਹੀ ਸਾਡੇ ਉੱਤੇ ਦੜਾਹ ਕਰਦੀ ਛੱਤ ਡੇਗ ਪਈ ਪਤਾ ਹੀ ਨਹੀਂ ਲੱਗਾ ਮੇਰੇ ਬੱਚੇ ਕਿੱਥੇ ਮੈਂ ਕਿੱਥੇ ਜਿਹੜੇ ਪਰ ਬਾਅਦ ਚ ਪਿੰਡ ਵਾਲਿਆਂ ਨੇ ਕੱਢਿਆ ਕਿਸ ਤਰ੍ਹਾਂ ਹਾਂਜੀ ਪਿੰਡ ਵਾਲਿਆਂ ਨੇ ਕੱਢਿਆ ਸਾਨੂੰ ਬੱਚੇ ਕਿੱਥੇ ਪੋਸ਼ ਸੀ ਇਹ ਮਰਨ ਹਾਂਜੀ ਬੱਚੇ ਫੁੱਟ ਫੁੱਟ ਕੇ ਕੱਢੇ ਨੇ ਮਿੱਟੀ ਦੇ ਵਿੱਚੋਂ ਕੱਢੇ ਬੱਚੇ ਬੱਚੇ ਮਿੱਟੀ ਦੇ ਵਿੱਚੋਂ ਕੱਢੇ ਪੋਟ-ਪੋਟ ਕੇ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਮੈਂ ਜਦੋਂ ਡਿੱਗੀ ਆ ਮੈਂ ਲੱਤ ਮੇਰੀ ਖੂਬੀ ਹੀ ਛੱਤ ਦੇ ਥੱਲੇ ਮੈਂ ਬੜੀ ਜ਼ੋਰ ਨਾਲ ਲੱਤ ਆਪਣੀ ਪੁੱਟ ਕੇ ਬਾਹਰ ਆ ਗਈ ਗਲੀ 'ਚ ਕਿਸੇ ਨੂੰ ਪਤਾ ਲੱਗ ਜੇ ਪਾਹ ਰਾਂ ਕੇ ਮੈਂ ਡਿੱਗ ਪਈ ਬਾਅਦ 'ਚ ਮੈਂ ਬੇਹੋਸ਼ ਹੋ ਗਈ ਆ ਗਲੀ 'ਚ ਖੂਨ ਜ਼ਿਆਦਾ ਵਗਦਾ ਈ ਸਿਰ 'ਚ ਫੇਰ ਨਹੀਂ ਮੈਨੂੰ ਕੋਈ ਹੋਸ਼ ਰਹੀ ਰਾਤ ਉਹਨੇ ਕਿਤੇ ਦਰਦ ਨਹੀਂ ਆਇਆ ਛੱਤ ਦੇ ਈ ਹਟੇ ਪਿੰਡ ਦੇ ਹੁਣ ਤਾਂ ਦੇਖ ਇਹ ਪਰਿਵਾਰਕ ਮੈਂਬਰ ਹੈ ਜੀ ਕੱਲੇ ਕਿਸ ਤਰ੍ਹਾਂ ਇਹ ਕਰਨਾ ਹੋਈ ਹਾਂਜੀ ਪਾਜੀ ਮੈਂ ਉਹਨ ਦੀ ਦੁਕਾਨ ਵਾਲ ਨੂੰ ਤੇ ਜਦੋਂ ਜਕਦਮ ਖੜਾਕ ਹੋਇਆ ਨਾ ਤੇ ਛੇਤੀ ਛੇਤੀ ਭੱਜੇ ਤੇ ਇੱਕਦਮ ਜਾਣੇ ਵੀ ਰੋਂਡਾ ਪਿਆ ਹੀ ਵੀ ਰੋਂਕਲ ਪੰਡਾ ਪਏ ਤੇ ਸਾਰੇ ਮਤਲਬ ਆਏ ਪਿੰਡ ਦੇ ਤੋਂ ਨਾ ਕੱਡੇ ਬਾਹਰ ਖਿੱਚ ਖਿੱਚ ਕੇ ਕਮਰੇ ਦੇ ਵਿੱਚ ਕਿਨੇ ਜੀ ਪੰਜ ਜੀ ਇੱਕ ਦੋ ਤਿੰਨ ਹੀ ਸਾਡੀ ਆਈ ਤੇ ਤਿੰਨੇ ਦੇ ਬੱਚੇ ਬੱਚਿਆਂ ਦੇ ਉੱਪਰ ਵੱਡੇ ਸੱਤਾਂ ਦਾ ਆਇਆ ਬੇਨਾ ਬਾਹ ਕਾਲਦੀ ਹੈ। ਗੁੜੀਆ 10 ਸਾਲ ਦੀ ਜੇ। ਫਰਮਾਨ ਫਰਮਾਨ 7 ਸਾਲ। ਬੱਚੇ ਛੋਟੇ ਹੀ ਹੈ ਗੈਨੂ। ਹਾਂਜੀ ਛੋਟੇ। ਫਿਰ ਕਿਸਤਾਂ ਬਾਹ ਕੱਢੀ? ਕਿੱਛ ਫਿੱਚ ਕੇ ਪਿੰਡ ਵਾਲਿਆਂ ਨੇ ਕੱਢੇ ਜੀ ਬਾਹ। ਪੁੱਟ ਪੁੱਟ ਹਾਂਜੀ। ਸਰ ਇਹ ਖਾ ਦਾ ਫੇਕ ਹਾਂਜੀ ਲੱਭੇਗੇ। ਕੀ ਗੱਲ ਹੋਈ ਸੀ ਇਹ ਜਦੋਂ ਇਹਨਾਂ ਕਾਰ ਦੇ ਲਾਗੇ ਖਲੋਤੇ ਹਾਂ ਚੱਕ ਦਾ ਮਛਤ ਡਿੱਗੀ ਆ ਤੇ ਪੰਜ 4 ਦੇ ਪੰਜ 6 ਮੈਂਬਰ ਹੀ ਠੀਕ ਹੈ ਇੱਕ ਮੇਰੀ ਦਰਾਣੀ ਸੀ। ਤੇ ਤਿੰਨ ਹੈਗੇ ਹੀ ਇੱਕ ਮੇਰੇ ਦੋਤੀ ਤੇ ਬਾਕੀ ਹੈਗੇ ਮੇਰੇ ਮਤਲਬ ਇਹਨਾਂ ਦੇ ਬੱਚੇ ਹੀ ਤਿੰਨ ਤੇ ਤਿੰਨੇ ਮਤਲਬ ਬੜੇ ਔਖੇ ਮਤਲਬ ਲੋਕਾਂ ਨੇ ਆਣ ਕੇ ਕੱਢਿਆ ਇਕਦامی ਤੇ ਸਾਰੇ ਸਾਰੀ ਇਕੱਠੀ ਹਾਂਜੀ ਸਾਰੀ ਇਕਦامی ਡਿੱਗ ਪਈ ਆ ਤੇ ਬੱਚੇ ਸਹਿਮ ਗਏ ਤੇ ਮਤਲਬ ਇੱਕ ਦੋ ਬੱਚਿਆਂ ਨੂੰ ਜ਼ਿਆਦਾ ਸੱਟਾਂ ਲੱਗੀਆਂ ਤੇ ਇੱਕ ਬੱਚਾ ਜਿਹੜਾ ਨਾ ਉਹਨੂੰ ਮਤਲਬ ਠੀਕ ਜਾਈ ਉਹਨੂੰ ਇੰਨੀ ਸੱਟ ਨਹੀਂ ਲੱਗੀ ਹੈਗੀ ਹਾਂਜੀ ਤੇ ਜਿਹੜੀ ਉਹਨਾਂ ਦੀ ਮੰਮੀ ਆ ਉਹ ਬਹੁਤ ਜ਼ਿਆਦਾ ਜ਼ਖਮੀ ਹੋ ਗਈ ਵਿਚਾਰੇ ਹਾਂਜੀ ਫਿਰ ਕਿਸ ਤਰ੍ਹਾਂ ਪਿੰਡ ਵਾਲਿਆਂ ਨੇ ਸਹਿਯੋਗ ਨਾਲ ਹਾਂਜੀ ਹਾਂਜੀ ਪਿੰਡ ਵਾਲਿਆਂ ਨੇ ਉਹਨਾਂ ਬਹੁਤ ਸਾਥ ਦਿੱਤਾ ਸਾਡਾ ਉਹ ਨਾ ਉਸ ਟਾਈਮ ਤੇ ਲੱਗੇ ਹੁੰਦੇ ਤਾਂ ਸਾਡਾ ਬਚਾ ਨਹੀਂ ਹੀਗਾ ਮੇਰਾ ਨਾ ਸਨੀਤਾ ਹੈ ਮੈਂ ਘਰੋਂ ਆਉਂਦੀ ਡਾਕਟਰ ਦੀ ਦੁਕਾਨ ਤੇ ਦਵਾਈ ਲੈਣ ਤੇ ਜਦੋਂ ਮੈਂ ਅੱਗੇ ਆਈ ਆ ਤੇ ਸ਼ਾਤ ਜਦੋਂ ਡਿੱਗੀ ਆ ਤੇ ਵੇਖਿਆ ਕਿ ਬੱਚਿਆਂ ਨੂੰ ਪੁੱਟ ਪੁੱਟ ਕੇ ਕੱਢਣ ਦੇ ਥੱਲੋਂ ਤੇ ਇਹਨਾਂ ਦੀ ਮੰਮੀ ਬੀਹੋਸ਼ ਹੋਈ ਗਲੀ ਚ ਡਿੱਗੀ ਆ ਤੇ ਇਹ ਛੋਟੀ ਬੱਚੀ ਹੈ ਵਾਂਡੇ ਆਈ ਤੇ ਇਹਨੂੰ ਲਾਸਟ ਤੇ ਕੱਢਿਆ ਬੜਾ ਘਬਰਾਏ ਸਭ ਘਬਰਾਏ ਬੱਚੀ ਲਾਭਦੀ ਨਹੀਂ ਇਹ ਕਿੰਨਾ ਜਣਿਆਂ ਨੇ ਜਦੋਂ ਛੱਤ ਫੋਲੀ ਆ ਤੇ ਇਹ ਮੜੀ ਜੀ ਆਵਾਜ਼ ਆਈ ਆ ਫਿਰ ਉਹਨਾਂ ਨੇ ਚੁੱਕ ਕੇ ਬਾਹਰ ਲਿਆਂਦੀ ਆ ਕੱਢੀ ਆ ਤੇ ਬੱਚਿਆਂ ਨੂੰ ਬਹੁਤ ਸਾਰੀਆਂ ਸੱਟਾਂ ਲੱਗੀਆਂ ਇਹ ਵੇਖੇ ਨਹੀਂ ਜਾਂਦੇ ਆ ਸਰ ਇਹ ਜਿਹੜੀ ਪਿੰਡ ਦੇ ਵਿੱਚ ਘਟਨਾ ਵਾਪਰੀ ਆ ਪਿੰਡੀ ਪਿੰਡ ਦੇ ਵਿੱਚ ਫਟੇਗਾ ਚੂਰੀਆਂ ਤੇ ਇਹ ਸਾਡੇ ਬਿਲਕੁਲ ਗਵਾਂਢ ਦੇ ਤੇ ਉਸ ਆਦਮੀ ਦਾ ਨਾਮ ਰਿੰਕੂ ਆ ਤੇ ਉਹਦੀ ਪਤਨੀ ਤੇ ਉਹਦੇ ਬੱਚੇ ਘਰ ਦੇ ਵਿੱਚ ਬੈਠੇ ਪਏ ਸੀ ਕੱਲ ਬਰਸਾਤ ਬਹੁਤ ਤੇਜ਼ ਹੋਈ ਆ ਉਸ ਦੇ ਕਾਰਨ ਹਾਲਾਤ ਜਿਹੜੀ ਸੀ ਕਮਰੇ ਦੀ ਖਸਤਾ ਸੀ ਤੇ ਛੱਤ ਡਿੱਗ ਪਈ ਤੇ ਉਹਦੇ ਵਿੱਚ ਤਿੰਨ ਬੱਚੇ ਚਾਰ ਬੱਚੇ ਸੌਰੀ ਚਾਰ ਬੱਚੇ ਨੇ ਤੇ ਇੱਕ ਔਰਤ ਆ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈ ਤੇ ਸਾਡੀ ਬੇਨਤੀ ਆ ਪ੍ਰਸ਼ਾਸਨ ਅੱਗੇ ਔਰ ਸਰਕਾਰ ਅੱਗੇ ਕਿ ਗਰੀਬ ਪਰਿਵਾਰ ਦੀ ਮਦਦ ਕੀਤੀ ਜਾਵੇ ਇਹ ਪਰਿਵਾਰ ਜਿਹੜਾ ਕਰਦਾ ਗੂਆ ਆ ਉਹ ਰਿਕਸ਼ਾ ਚਲਾਉਂਦਾ ਏ ਤੇ ਸਾਡੀ ਹੱਥ ਜੋੜ ਕੇ ਬੇਨਤੀ ਆ ਕਿ ਇਹਨਾਂ ਦੀ ਮਦਦ ਕੀਤੀ ਜਾਵੇ ਤੇ ਹੋਰ ਵੀ ਜਿਹੜੇ ਅ ਦਾਨੀ ਸੱਜਣ ਨੇ ਇਹਨਾਂ ਦੀ ਮਦਦ ਦੇ ਵਾਸਤੇ ਅੱਗੇ ਆਉਣ ਮਿਹਰਬਾਨੀ ਕੀ ਕਹਿਣਾ ਚਾਹੁੰਦੇ ਗਰੀ ਪ੍ਰਵਾਹ ਦਾ ਧੱਕਾ ਹੋਇਆ ਹਾਂਜੀ ਇਹੀ ਕਹਿਣਾ ਚਾਹੁੰਦੇ ਆ ਕਿ ਦੇਖੋ ਅੱਜ ਤੱਕ ਇਹਨਾਂ ਦੇ ਜੋ ਕੋਠਿਆਂ ਦੇ ਪੈਸੇ ਆਣੇ ਚਾਹੀਦੇ ਸੀ ਜੋ ਸਰਕਾਰ ਦੀਆਂ ਅਧਿਧਾਰਾਂ ਦੇ ਮੁਤਾਬਕ ਜੋ ਇਹਨਾਂ ਦਾ ਹੱਲ ਹੋਣਾ ਚਾਹੀਦਾ ਸੀ ਨਹੀਂ ਹੋਇਆ ਤਾਂ ਅੱਜ ਇਹ ਘਟਨਾ ਵਾਪਰ ਗਈ ਆ ਹੋਰ ਵੀ ਪਿੰਡਾਂ ਦੇ ਵਿੱਚ ਇਸ ਸ਼ਹਿਰ ਦੇ ਵਿੱਚ ਬੜੇ ਘਰ ਨੇ ਐਸੇ ਜਿਨ੍ਹਾਂ ਦੇ ਕੋਠਿਆਂ ਦੇ ਪੈਸੇ ਨਹੀਂ ਆਏ ਕਿਉਂਕਿ ਅੱਜ ਜੇ ਅਕਗਰ ਸਰਵਾ ਕਰਕੇ ਵੇਖਿਆ ਜਾਏ ਤੇ ਕਾਫੀ ਲੋਕਾਂ ਨੇ ਕਾਗਜ਼ ਹੀ ਭਰੇ ਹੋਏ ਨੇ ਘਰਾਂ ਦੇ ਵਿੱਚ ਤੇ ਕਾਫੀ ਲੋਕਾਂ ਦੀ ਹਾਲਾਤਾਂ ਛਤਾਂ ਦੀ ਇੰਦਾਂ ਔਰ ਅੱਜ ਤੁਸੀਂ ਦੇਖ ਸਕਦੇ ਹੋ ਕਿ ਇੱਕ ਘਟਨਾ ਪਿੰਡੀ ਪਿੰਡੇ ਦੇ ਵਿੱਚ ਹੋ ਚੁੱਕੀ ਆ ਔਰ ਇਸ ਨਾਲ ਇਸ ਵਿੱਚ ਜੋ ਭੈਣ ਆ ਬਹੁਤ ਜ਼ਿਆਦਾ ਜ਼ਖਮੀ ਆ ਔਰ ਭੈਣ ਦਾ ਮੈਨੂੰ ਲੱਗਦਾ ਜਦੋਂ ਸਿਰ ਦੇ ਵਿੱਚ ਵੀ ਆ ਕਾਫੀ ਸੱਟ ਲੱਗੀ ਆ ਉਹ ਛੋਟੇ ਬੱਚੇ ਨੇ ਕਾਫੀ ਜ਼ਿਆਦਾ ਸੱਟਾਂ ਲੱਗੀਆਂ ਨੇ ਔਰ ਮੇਰੀ ਇੱਕ ਕੌਮ ਦੇ ਨਾਤੇ ਮੇਰੇ ਮੁਸੀਬਰਾ ਨੇ ਅਸੀਂ ਇਸ ਜਗ੍ਹਾ ਤੇ ਇਹਨਾਂ ਕੋਲ ਪਹੁੰਚੇ ਆ ਔਰ ਸਾਡੇ ਕੋ ਜਿੰਨੀ ਵੀ ਇਹਨਾਂ ਦੀ ਮਦਦ ਹੋਏਗੀ ਕੀਤੀ ਜਾਏਗੀ ਔਰ ਆਪਾਂ ਜਿੰਨੇ ਵੀ ਸਰਕਾਰੀ ਅਹੁਦੇ ਤੇ ਬੈਠੇ ਹੋ ਇਹ ਮੁਲਾਜ਼ਮ ਨੇ ਜੋ ਇਸ ਯੋਜਨਾ ਦੇ ਹਿੱਸੇ ਦੇ ਵਿੱਚ ਨੇ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਜਿਨ੍ਹਾਂ ਦੇ ਡਾਕੂਮੈਂਟ ਇਹਨਾਂ ਕੋਲ ਆਂਦੇ ਨੇ ਉਹ ਜ਼ਰੂਰ ਉਹਨਾਂ ਲੋਕਾਂ ਦਾ ਹਾਲ ਕਰ ਰਿਹਾ ਸੀ ਤਾਂ ਕਿ ਇਦਾਂ ਦੀ ਘਟਨਾ ਦੁਬਾਰਾ ਨਾ ਕਿਸੇ ਨਾਲ ਵਾਪਰ ਸਕੇ ਅੱਜ ਇਹਨਾਂ ਦੀ ਜਾਨ ਵੀ ਜਾ ਸਕਦੀ ਸੀ ਪਰ ਚਲੋ ਖੁਦਾ ਦਾ ਫਜ਼ਲ ਆ ਕਿ ਇਹ ਸਾਰੇ ਠੀਕ ਨੇ ਔਰ ਪਿੰਡ ਵਾਲਿਆਂ ਨੇ ਕਾਫੀ ਮਦਦ ਕੀਤੀ ਇਹਨਾਂ ਦੀ ਕਿ ਇਹਨਾਂ ਨੂੰ ਉਸ ਮਲਬੇ ਦੇ ਵਿੱਚੋਂ ਕੱਢਿਆ ਇਹਨਾਂ ਨੂੰ ਔਰ ਕੋਈ ਜਾਨੀ ਨੁਕਸਾਨ ਹੋਣ ਤੋਂ ਬਚ ਗਏ ਨੇ ਪਰ ਫਿਰ ਵੀ ਇਸ ਫੈਮਿਲੀ ਨੂੰ ਹੈਲਪ ਦੀ ਬਹੁਤ ਸਾਰਾ ਜ਼ਰੂਰਤ ਹੈ ਔਰ ਅਸੀਂ ਵੀ ਇਸ ਜਗ੍ਹਾ ਤੇ ਆਏ ਇਹਨਾਂ ਦੀ ਹੈਲਪ ਕਰਨ ਵਾਸਤੇ ਔਰ ਧੰਨਵਾਦ ਕਰਨੀ ਬਾਤ ਸਭ ਤੁਹਾਡਾ ਜੋ ਤੁਸੀਂ ਵੀ ਇਸ ਜਗ੍ਹਾ ਤੇ ਆਏ ਥੈਂਕ ਯੂ ਸੋ ਮਚ